ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਆਹ ਤੁਹਾਨੂੰ ਅੱਜ ਮੈਂ ਦਿਖਾਲਣ ਲੱਗਾ ਆ ਜਿਹੜਾ ਕੰਗਣੀਵਾਲ ਵਾਲਾ ਆਪਣਾ ਪੁਲ ਆ, ਦੀਵਾਲੀ ਤੇ ਕੰਗਣੀਵਾਲ ਦੇ ਗੱਭੇ। ਉੱਥੇ ਆਹ ਪੁਲ ਦੇ ਹਾਲਾਤ ਦੇਖ ਲਓ, ਐਦਾਂ ਲੱਗਦਾ ਵੀ ਜਿੱਦਾਂ ਇੱਥੇ ਬੂਟੀ ਲਾਈ ਹੁੰਦੀ ਆ, ਇਹ ਬੀਜੀ ਆ ਬੂਟੀ। ਪਿੱਛੋਂ ਬੂਟੀ ਰੁੜ ਰੁੜ ਕੇ ਅੱਗੇ ਨੂੰ ਆਈ ਜਾਂਦੀ ਆ ਤੇ ਇੱਥੇ ਆਣ ਕੇ ਪੁਲ ਵਿੱਚ ਫਸੀ ਹੋਈ ਆ ਤੇ ਇੱਥੇ ਪੂਰੇ ਹੜ੍ਹ ਦੇ ਜਿਹੜੇ ਹਾਲਾਤ ਆ ਉਹ ਪੈਦਾ ਹੋਣ ਡਏ ਆ। ਸੋ ਜਿਹੜੇ ਮੌਜੂਦਾ ਜ਼ਿੰਮੇਵਾਰ ਜਿਹੜੇ ਬੰਦੇ ਆ, ਜਿਹੜੇ ਇਹ ਚੀਜ਼ਾਂ ਦੇਖਦੇ ਨਹਿਰੀ ਵਿਭਾਗ ਵਾਲੇ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਭਾਈ ਇਹਦਾ ਪ੍ਰਬੰਧ ਕੋਈ ਨਾ ਕੋਈ ਕੀਤਾ ਜਾਵੇ, ਕਿਉਂਕਿ ਲੋਕਾਂ ਨੇ ਪਿੱਛੇ ਆਪਣੀਆਂ ਜਿਹੜੀਆਂ ਜ਼ਮੀਨਾਂ ਆ ਹਨਾ, ਉਹ ਕਿਸੇ ਨੇ ਠੇਕੇ ਤੇ ਲਈ ਆ, ਮਹਿੰਗੀਆਂ ਮਹਿੰਗੇ ਠੇਕੇ ਚੱਲਣ ਡਏ ਆ। ਮਤਲਬ ਉਹੀ ਚਾਰ ਪੈਸੇ ਜਿਹੜੇ ਦੋ ਚਾਰ ਪੈਸੇ ਬਚਣੇ ਹੁੰਦੇ, ਮਿਹਨਤ ਕਰਕੇ ਬੰਦਾ ਕਿਸਾਨ ਜਿਹੜਾ ਆਪਣੀ ਦਿਹਾੜੀ ਵੀ ਵਿੱਚ ਨਹੀਂ ਪਾਉਂਦਾ। ਸੋ ਆਹ ਜਿਹੜੀ ਅੱਜ ਹਾਲਾਤ ਆ ਤੁਸੀਂ ਦੇਖ ਲਓ, ਇਸ ਵੇਲੇ ਪਿੱਛੇ ਪੂਰੀ ਹੜ੍ਹ ਦੀ ਸਥਿਤੀ ਬਣੀ ਹੋਈ ਆ। ਜਿੱਦਾਂ ਜਿੱਦਾਂ ਬੂਟੀ ਇਹ ਅੱਗੇ ਨੂੰ ਆਈ ਜਾਂਦੀ, ਇੱਥੇ ਆਣ ਕੇ ਜਾਮ ਹੋ ਗਈ ਆ ਤੇ ਜਿਹੜਾ ਪਾਣੀ ਆ ਉਹਦਾ ਨਿਕਾਸ ਜਿਹੜਾ ਬਿਲਕੁਲ ਬੰਦ ਹੋ ਚੁੱਕਿਆ ਆ, ਕਿਉਂਕਿ ਪਹਿਲਾਂ ਜਿਹੜੇ ਮੌਕੇ ਤੇ ਮੌਜੂਦਾ ਜਦ ਪਤਾ ਆ ਵੀ ਬਰਸਾਤੀ ਮੌਸਮ ਆ, ਕੋਈ ਪ੍ਰਬੰਧ ਨਹੀਂ ਕੀਤੇ ਗਏ। ਆ ਤੁਹਾਡੇ ਸਾਹਮਣੇ ਹਾਲਾਤ ਆ, ਤੁਸੀਂ ਅੱਖੀਂ ਦੇਖ ਰਹੇ ਆ। ਇਸ ਬੂਟੀ ਨੇ ਪਿੱਛੇ ਜਿਹੜੇ ਖੱਤੇ ਸਾਰੇ ਡੋਬ ਦੇਣੇ ਆ। ਜਿਹੜੇ ਮਗਰ ਏਦੂੰ ਕੰਗਣੀਵਾਲ ਤੋਂ ਪਿੱਛੇ ਜਿਹੜੇ 7, 8, 10 ਪਿੰਡ ਆ, ਉਹਨਾਂ ਦੀ ਜਿਹੜੀ ਫਸਲ ਆ ਉਹ ਡੁੱਬਣ ਦੇ ਆਸਾਰ ਪੂਰੇ ਬਣੇ ਹੋਏ ਆ। ਸੋ ਭਾਜੀ ਵੀ ਇੱਥੇ ਸਾਡੇ ਨਾਲ ਆ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਮਤਲਬ ਆਹ ਚੀਜ਼ਾਂ ਉੱਤੇ ਪਹਿਲਾਂ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ?
ਭਾਈ, ਤੁਸੀਂ ਦੱਸ ਹੀ ਦਿੱਤਾ ਸਾਰਾ ਕੁਝ ਉਦਾਂ ਤਾਂ। ਹੁਣ ਇਹਨਾਂ ਨੂੰ ਕੱਢਣੀ ਚਾਹੀਦੀ ਆ। ਜਦੋਂ ਪਾਣੀ ਆ ਗਿਆ, ਇਹਨਾਂ ਨੇ ਫੇਰ ਲੱਗਣਾ ਆ ਤੇ ਫੇਰ ਸਾਰਾ ਕਿਸਾਨਾਂ ਦੀ ਫਸਲਾਂ ਪਿੱਛੋਂ ਖਰਾਬ ਹੋ ਜਾਂਦੀਆਂ।
ਮਤਲਬ ਹੁਣ ਟਾਈਮ ਹੈਗਾ ਆ ਇਹ ਚੀਜ਼ ਤੇ ਜੇ ਧਿਆਨ ਦਿੱਤਾ ਜਾਵੇ, ਹੁਣ ਜਗਾਉਣ ਵਾਲੀ ਗੱਲ ਆ ਉਹਨਾਂ ਨੂੰ। ਮੈਂ ਵੀਡੀਓ ਵੀ ਤਾਂ ਹੀ ਬਣਾਉਣ ਲੱਗਾ ਦੋਸਤੋ, ਵੀ ਉਹਨਾਂ ਨੂੰ ਆਪਾਂ ਜਗਾ ਦਈਏ, ਜਿਹੜੇ ਜ਼ਿੰਮੇਵਾਰ ਬੰਦੇ ਇਸ ਚੀਜ਼ ਵੱਲ ਧਿਆਨ ਦੇਵੇ, ਕਿਉਂਕਿ ਇੱਕ ਦੋ ਦਿਨਾਂ ਤੱਕ ਇਹ ਪਾਣੀ ਜਿਹੜਾ ਖੱਤਿਆਂ ਚੋਂ ਬਾਹਰ ਆਉਣ ਲੱਗ ਪੈਣਾ। ਤੁਹਾਨੂੰ ਕੀ ਲੱਗਦਾ ਭਾਜੀ, ਪਾਣੀ ਇਹ ਬਾਹਰ ਆਜੂ? ਕਿਉਂਕਿ ਕਿਨਾਰਿਆਂ ਤੱਕ ਤਾਂ ਆ ਹੀ ਚੁੱਕਿਆ ਹੈ।
ਭਾਈ ਦੇਖੋ, ਜੇ ਪਿੱਛੇ ਮੀਂਹ ਇੱਕ ਅੱਧਾ ਹੋਰ ਪੈ ਗਿਆ ਨਾ, ਤੇ ਪੱਕਾ ਬਾਹਰ ਆ ਜਾਣੀ ਆ। ਅੱਛਾ। ਹੁਣ ਇਹਨਾਂ ਨੂੰ ਕਰਨਾ ਚਾਹੀਦਾ ਕੁਛ ਨਾ ਕੁਛ। ਆਹ ਲਾਗੇ ਦੇਖੋ ਨਾ, ਲਾਗੇ ਖੱਤੇ ਖਰਾਬ ਹੋਣ ਡਏ ਵਿਚਾਰਿਆਂ ਦੇ, ਤੇ ਹੁਣ ਕਰਨਾ ਚਾਹੀਦਾ। ਹੋਰ ਬਾਕੀ ਮਾਨ ਸਾਹਿਬ ਤੁਸੀਂ ਦੱਸ ਹੀ ਦਿੱਤਾ ਸਾਰਾ।
ਆ ਇੱਧਰ ਦੇਖ ਲਓ ਜੀ, ਇੱਧਰਲੇ ਪਾਸੇ ਬੂਟੀ ਬਿਲਕੁਲ ਵੀ ਹੈ ਨਹੀਂ ਗੀ। ਆ ਦੂਜੀ ਸਾਈਡ ਤੇ ਦਿਖਾ ਦਿਓ ਕੈਮਰਾਮੈਨ ਸਾਹਿਬ, ਆ ਜਾਓ, ਇੱਧਰ ਆ ਜਾਓ। ਆ ਦੇਖੋ ਜੀ, ਇੱਧਰ ਬੂਟੀ ਜਿਹੜੀ ਬਿਲਕੁਲ ਵੀ ਹੈ ਨਹੀਂ ਗੀ, ਕਿਉਂਕਿ ਸਾਰੀ ਬੂਟੀ ਉੱਥੇ ਪਿੱਛੇ ਫਸ ਕੇ ਤੇ ਪਾਣੀ ਜਿਹੜਾ ਬਲੌਕ ਕੀਤਾ ਆ ਬੂਟੀ ਨੇ, ਤੇ ਤਾਂ ਕਰਕੇ ਇੱਥੇ ਜਿਹੜੇ ਹਾਲਾਤ ਆ ਬਹੁਤ ਖਰਾਬ ਹੋਏ ਪਏ ਆ। ਆਲੇ ਦੁਆਲੇ ਟੋਏ ਪੱਟੇ ਪਏ ਆ 40-40 ਫੁੱਟ, ਉਹ ਦੂਰ ਤੱਕ ਜਿਹੜੀਆਂ ਦਿਖਾਲ ਦਈਏ ਤੁਹਾਨੂੰ, ਉਹ ਉਧਰ ਚੱਲਦੀਆਂ ਮਸ਼ੀਨਾਂ ਚੱਲਦੀਆਂ, ਟੋਏ ਪੱਟੇ ਪਏ ਆ। ਤੇ ਪਰ ਆਹ ਜਿਹੜੇ ਹੜ੍ਹ ਦੇ ਹਾਲਾਤ ਆ, ਇਹਨਾਂ ਨੂੰ ਨਜਿੱਠਣ ਲਈ ਕੋਈ ਨਾ ਕੋਈ ਸੁਚੱਜੇ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਵੇ ਤਾਂ ਕਿ ਆਪਣੇ ਜਿਹੜੇ ਕਿਸਾਨ ਭਰਾ ਆ ਮਿਹਨਤ ਕਰਦੇ ਆ, ਕਿਉਂਕਿ ਇਹ ਅੰਨ ਜਿਹੜਾ ਆ ਸਾਰਿਆਂ ਨੇ ਖਾਣਾ ਹੈ ਨਾ, ਤੇ ਮਿਹਨਤ ਕੀਤੀ ਆ, ਪੈਸੇ ਲੱਗੇ ਹੋਏ ਆ। ਸੋ ਇਹ ਚੀਜ਼ਾਂ ਮੈਂ ਤੁਹਾਨੂੰ ਦਿਖਾਲਣਾ ਚਾਹੁੰਦਾ ਸੀਗਾ। ਆ ਦੇਖ ਲਓ, ਆਲੇ ਦੁਆਲੇ ਕਾਈ ਵੀ ਹੋਈ ਆ, ਸਾਰਾ ਬਹੁਤ ਖਰਾਬ ਹੋਇਆ ਪਿਆ ਹਾਲਾਤ। ਇੱਧਰਲੇ ਹਾਲਾਤ ਤੁਹਾਨੂੰ ਦਿਖਾਲਤੇ ਆ, ਇਹ ਜਿਹੜੇ ਥੱਲੇ ਹੈ ਨਾ, ਟਾਈਮ ਸਿਰ ਜਿਹੜੀ JCB ਦੇ ਨਾਲ ਸਫਾਈ ਨਹੀਂ ਕੀਤੀ ਜਾਂਦੀ, ਵੀ ਜਿਹੜੀ ਰੁਕਾਵਟ ਲੱਗ ਜਾਂਦੀ ਆ, ਰੁਕਾਵਟ ਲੱਗਣ ਕਾਰਨ ਜਿਹੜੀ ਹਾਲਾਤ ਜਿਹੜੇ ਪੂਰੇ ਇਸ ਵੇਲੇ ਹੜ੍ਹ ਦੀ ਸਥਿਤੀ ਬਣੀ ਹੋਈ ਆ ਤੇ ਸਾਰਾ ਕੁਝ ਤੁਹਾਨੂੰ ਨਾਲੋਂ ਨਾਲ ਦਿਖਾਲੀ ਜਾਂਦੇ ਆ। ਵੀ ਬੂਟੀ ਦਾ ਇੱਕ ਜਿਹੜਾ ਡੱਖਾ ਆ, ਉਹ ਵੀ ਗਾਂਹ ਨਹੀਂ ਜਾਂਦਾ ਹੈਗਾ, ਪੁਲ ਵਿੱਚ ਇੰਨਾ ਕੁ ਜਾਮ ਹੋ ਚੁੱਕਿਆ ਆ। ਮਤਲਬ 99% ਇਹ ਆਸਾਰ ਬਣੇ ਪਏ ਆ ਵੀ ਜਿਹੜੇ ਪਿਛਲੇ ਖੱਤੇ ਆ ਉਹ ਡੁੱਬ ਜਾਣਗੇ। ਪੂਰੀ ਹੜ੍ਹ ਦੀ ਸਥਿਤੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਮੌਜੂਦਾ ਜਿਹੜੇ ਆਪਣੇ ਜਿਹੜੇ ਬੰਦੇ ਇਸ ਚੀਜ਼ ਨੂੰ ਦੇਖਦੇ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚਣ ਤੇ ਜਿਹੜੇ ਇਹਦੇ ਹਾਲਾਤ ਆ ਉਹ ਸਹੀ ਹੋਣ, ਤਾਂ ਕਿ ਜਿਹੜੇ ਪਿਛਲੇ ਆਪਣੇ ਪਿੰਡਾਂ ਦੇ ਖੱਤੇ ਆ, ਕਿਸਾਨ ਭਰਾਵਾਂ ਦੀ ਜ਼ਮੀਨ ਆ, ਉਹ ਬਚਾਈ ਜਾ ਸਕੇ। ਸੋ ਮੈਂ ਤੁਹਾਡਾ ਆਪਣਾ Monty Mann, ਜਲੰਧਰ ਦੇ ਲਾਗੇ ਜਿਹੜਾ ਕੰਗਣੀਵਾਲ ਪਿੰਡ ਆ, ਉੱਥੇ ਅਸੀਂ ਖੜੇ ਆ ਪੁਲ ਦੇ ਉੱਤੇ ਤੇ ਇੰਨੀਆਂ ਕੁ ਬੇਨਤੀਆਂ ਕਰਦਾ ਆ ਤੇ ਤੁਹਾਡੇ ਤੋਂ ਮੰਗਦਾ ਆਗਿਆ ਜੀ। ਧੰਨਵਾਦ।